ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਆਲੂ ਦੀ ਟਿੱਕੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਆਲੂ ਦੀ ਟਿੱਕੀ ਅਸੀਂ ਘਰ ਵਿੱਚ ਬਿਲਕੁਲ ਬਾਜ਼ਾਰ ਵਰਗੀ ਬਣਾ ਕੇ ਤਿਆਰ ਕਰਾਂਗੇ। ਇਹ ਟਿੱਕੀ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਕੁਰਕੁਰੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਆਲੂ ਦੀ ਟਿੱਕੀ ਬਣਾ ਕੇ ਖਾਓਗੇ ਤੇ ਤੁਸੀਂ ਦੁਬਾਰਾ ਬਾਜ਼ਾਰ ਵਾਲੀ ਟਿੱਕੀ ਖਾਣਾ ਭੁੱਲ ਜਾਓਗੇ, ਇੰਨੀ ਕੁ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਟਿੱਕੀ ਬਣਾਉਣ ਦੇ ਲਈ ਅਸੀਂ ਸਭ ਤੋਂ ਪਹਿਲਾਂ ਆਲੂ ਉਬਾਲਾਂਗੇ। ਆਲੂਆਂ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਚਾਰ ਤੋਂ ਪੰਜ ਵਿਸਲਾਂ ਲਗਵਾ ਲਵਾਂਗੇ। ਚਾਰ ਤੋਂ ਪੰਜ ਵਿਸਲ ਲਗਵਾ ਕੇ ਅਸੀਂ ਆਲੂ ਠੰਡੇ ਕਰ ਲਏ ਹਨ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤਿਆਰ ਕਰ ਲਿਆ ਹੈ। ਹੁਣ ਤੁਸੀਂ ਕੋਈ ਵੀ ਪੋਟੈਟੋ ਮੈਸ਼ਰ ਜਾਂ ਕੱਦੂਕਸ ਲੈਣਾ ਹੈ, ਉਸ ਦੇ ਨਾਲ ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਮੈਂ ਇੱਥੇ ਇੱਕ ਪੋਟੈਟੋ ਮੈਸ਼ਰ ਲਿਆ ਹੈ। ਸਾਰੇ ਆਲੂਆਂ ਨੂੰ ਮੈਂ ਪੋਟੈਟੋ ਮੈਸ਼ਰ ਨਾਲ ਮੈਸ਼ ਕਰ ਲਵਾਂਗੀ। ਇਸ ਤਰੀਕੇ ਨਾਲ ਆਲੂਆਂ ਵਿੱਚ ਕੋਈ ਵੀ ਗੁਠਲੀ ਵਗੈਰਾ ਨਹੀਂ ਰਹਿੰਦੀ ਅਤੇ ਟਿੱਕੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸਾਰੇ ਆਲੂਆਂ ਨੂੰ ਅਸੀਂ ਇਸੇ ਤਰੀਕੇ ਨਾਲ ਮੈਸ਼ ਕਰ ਲਵਾਂਗੇ। ਆਲੂ ਅਸੀਂ ਛਿੱਲ ਕੇ ਤਿਆਰ ਕਰ ਲਏ ਹਨ। ਹੁਣ ਮੈਂ ਇਸ ਵਿੱਚ ਦੋ ਤੋਂ ਤਿੰਨ ਹਰੀਆਂ ਮਿਰਚਾਂ ਨੂੰ ਕੱਟ ਲਵਾਂਗੀ। ਜਿੰਨੀ ਤੁਸੀਂ ਮਿਰਚ ਪਾਣਾ ਚਾਹੁੰਦੇ ਹੋ ਉਸ ਦੇ ਹਿਸਾਬ ਨਾਲ ਤੁਸੀਂ ਇਸ ਵਿੱਚ ਮਿਰਚ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਮੈਂ ਫਰੈਸ਼ ਧਨੀਆ ਇਸ ਵਿੱਚ ਕੱਟ ਕੇ ਪਾਵਾਂਗੀ। ਧਨੀਏ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਅਸੀਂ ਟੇਸਟ ਦੇ ਹਿਸਾਬ ਨਾਲ ਇਸ ਵਿੱਚ ਨਮਕ ਪਾ ਲਵਾਂਗੇ। ਅੱਧਾ ਕੁ ਚਮਚ ਕਾਲੀ ਮਿਰਚ ਪਾਈ ਹੈ। ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਈ ਹੈ। ਅੱਧਾ ਕੁ ਚਮਚ ਮੈਂ ਇੱਥੇ ਚਾਟ ਮਸਾਲੇ ਦਾ ਵੀ ਪਾਇਆ ਹੈ। ਅੱਧਾ ਕੁ ਚਮਚ ਜੀਰਾ ਪਾਊਡਰ ਪਾਇਆ ਹੈ। ਬਾਈਂਡਿੰਗ ਦੇ ਲਈ ਅਸੀਂ ਆਲੂਆਂ ਦੇ ਮੋਇਸਚਰ ਦੇ ਹਿਸਾਬ ਦੇ ਨਾਲ ਇਸ ਵਿੱਚ ਕੋਰਨਫਲੋਰ ਪਾਵਾਂਗੇ। ਮੈਂ ਦੋ ਤੋਂ ਤਿੰਨ ਚਮਚ ਇਸ ਵਿੱਚ ਕੋਰਨਫਲੋਰ ਪਾਇਆ ਹੈ। ਹੱਥਾਂ ਦੀ ਸਹਾਇਤਾ ਦੇ ਨਾਲ ਅਸੀਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਣਾ ਹੈ।
ਆਲੂਆਂ ਨੂੰ ਅਸੀਂ ਮਿਕਸ ਕਰ ਲਿਆ ਹੈ। ਹੁਣ ਅਸੀਂ ਇਸ ਦੇ ਨਾਲ ਹਰੀ ਚਟਨੀ ਜੋ ਸਰਵ ਕਰਨੀ ਹੈ, ਉਹ ਬਣਾਵਾਂਗੇ। ਮਿਕਸੀ ਦੇ ਜਾਰ ਵਿੱਚ ਮੈਂ ਧਨੀਆ ਅਤੇ ਪੁਦੀਨਾ ਪਾਇਆ ਹੈ। ਇੱਕ ਮੁੱਠੀ ਮੈਂ ਇੱਥੇ ਪੁਦੀਨੇ ਦੀ ਅਤੇ ਥੋੜ੍ਹਾ ਜਿਹਾ ਇਸ ਵਿੱਚ ਧਨੀਆ ਪਾ ਲਿਆ ਹੈ। ਇੱਕ ਟੁਕੜਾ ਅਦਰਕ ਦਾ ਪਾਇਆ ਹੈ ਅਤੇ ਇੱਕ ਹਰੀ ਮਿਰਚ ਪਾਈ ਹੈ। ਇੱਕ ਚਮਚ ਮੈਂ ਇਸ ਵਿੱਚ ਦਹੀਂ ਦਾ ਪਾ ਲਿਆ ਹੈ। ਇੱਕ ਚਮਚ ਮੈਂ ਇਮਲੀ ਦੀ ਚਟਨੀ ਪਾਈ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਸ ਨੂੰ ਮਿਕਸੀ ਦੇ ਵਿੱਚ ਬਲੈਂਡ ਕਰ ਲਵਾਂਗੇ। ਚਟਨੀ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਟਿੱਕੀ ਸਰਵ ਕਰਨ ਲਈ ਅਸੀਂ ਇੱਥੇ ਦਹੀਂ ਤਿਆਰ ਕਰਾਂਗੇ। ਮੈਂ ਇੱਕ ਮਿੱਟੀ ਦਾ ਕਟੋਰਾ ਲਿਆ ਹੈ, ਉਸ ਵਿੱਚ ਮੈਂ ਦਹੀਂ ਪਾ ਲਿਆ ਹੈ। ਹੁਣ ਲੱਕੜ ਦੀ ਮਧਾਣੀ ਦੇ ਨਾਲ ਅਸੀਂ ਇਸ ਨੂੰ ਮੈਸ਼ ਕਰ ਲਵਾਂਗੇ। ਦਹੀਂ ਨੂੰ ਅਸੀਂ ਮੈਸ਼ ਕਰ ਲਿਆ ਹੈ। ਹੁਣ ਅਸੀਂ ਸਰਵ ਕਰਨ ਦੇ ਲਈ ਇੱਥੇ ਇਮਲੀ ਦੀ ਖੱਟੀ ਮਿੱਠੀ ਚਟਨੀ ਅਤੇ ਜੋ ਅਸੀਂ ਧਨੀਏ ਪੁਦੀਨੇ ਦੀ ਹਰੀ ਚਟਨੀ ਬਣਾਈ ਹੈ, ਉਸ ਨੂੰ ਰੱਖ ਲਿਆ ਹੈ। ਟਿੱਕੀਆਂ ਨੂੰ ਫਰਾਈ ਕਰਨ ਦੇ ਲਈ ਇੱਥੇ ਮੈਂ ਫਰਾਈ ਪੈਨ 'ਚ ਤੇਲ ਗਰਮ ਕਰਨਾ ਰੱਖ ਦਿੱਤਾ ਹੈ। ਤਦ ਤੱਕ ਅਸੀਂ ਆਪਣੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਹੱਥ ਦੀ ਹਥੇਲੀ ਤੇ ਮੈਂ ਥੋੜ੍ਹਾ ਜਿਹਾ ਤੇਲ ਲਾਇਆ ਹੈ। ਇਸ ਤਰ੍ਹਾਂ ਕਰਨ ਦੇ ਨਾਲ ਆਲੂ ਜੋ ਹੱਥ ਨਾਲ ਨਹੀਂ ਚਿਪਕਦੇ। ਇਸ ਤਰੀਕੇ ਨਾਲ ਅਸੀਂ ਥੋੜ੍ਹਾ ਜਿਹਾ ਪੋਰਸ਼ਨ ਲੈ ਕੇ ਇਸ ਦੀ ਟਿੱਕੀ ਤਿਆਰ ਕਰਾਂਗੇ। ਟਿੱਕੀ ਤੁਸੀਂ ਛੋਟੀ ਜਾਂ ਵੱਡੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਬਣਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਟਿੱਕੀਆਂ ਨੂੰ ਬਣਾ ਕੇ ਤਿਆਰ ਕਰ ਲੈਣਾ ਹੈ। ਇੱਕ ਟਿੱਕੀ ਮੈਂ ਇੱਥੇ ਤੁਹਾਨੂੰ ਹੋਰ ਬਣਾ ਕੇ ਦਿਖਾਨੀ ਹਾਂ। ਚਾਰ ਟਿੱਕੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ ਹਨ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਸਾਡਾ ਜੋ ਹੈ ਮੀਡੀਅਮ ਜਿਹਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਟਿੱਕੀਆਂ ਨੂੰ ਤੇਲ ਵਿੱਚ ਐਡ ਕਰ ਦਵਾਂਗੇ। ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਹਨ। ਹੁਣ ਟਿੱਕੀਆਂ ਨੂੰ ਅਸੀਂ ਦੂਸਰੀ ਸਾਈਡ ਤੋਂ ਪਲਟ ਕੇ ਫਰਾਈ ਕਰ ਲਵਾਂਗੇ।
ਇਸੇ ਤਰੀਕੇ ਨਾਲ ਅਸੀਂ ਟਿੱਕੀਆਂ ਨੂੰ ਉਲਟ ਪੁਲਟ ਕਰਕੇ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਫਰਾਈ ਕਰ ਲੈਣਾ ਹੈ। ਟਿੱਕੀਆਂ ਸਾਡੀਆਂ ਚੰਗੀ ਤਰ੍ਹਾਂ ਕ੍ਰਿਸਪੀ ਹੋ ਚੁੱਕੀਆਂ ਹਨ। ਹੁਣ ਅਸੀਂ ਇਸ ਨੂੰ ਕਿਸੇ ਸਟ੍ਰੇਨਰ ਵਿੱਚ ਕੱਢ ਲਵਾਂਗੇ। ਤੁਸੀਂ ਵੇਖ ਸਕਦੇ ਹੋ ਟਿੱਕੀਆਂ ਦਾ ਜੋ ਕਲਰ ਹੈ ਕਿੰਨਾ ਪਿਆਰਾ ਲੱਗ ਰਿਹਾ ਹੈ। ਬਹੁਤ ਹੀ ਜ਼ਿਆਦਾ ਕ੍ਰਿਸਪੀ ਇਹ ਟਿੱਕੀਆਂ ਬਣ ਕੇ ਤਿਆਰ ਹੋਈਆਂ ਹਨ ਅਤੇ ਬਿਲਕੁਲ ਬਾਜ਼ਾਰ ਦੀਆਂ ਟਿੱਕੀਆਂ ਵਰਗੀਆਂ ਬਣ ਕੇ ਤਿਆਰ ਹੋਈਆਂ ਹਨ। ਇਸੇ ਤਰੀਕੇ ਨਾਲ ਅਸੀਂ ਬਾਕੀ ਰਹਿੰਦੀਆਂ ਟਿੱਕੀਆਂ ਨੂੰ ਵੀ ਫਰਾਈ ਕਰ ਲਵਾਂਗੇ। ਟਿੱਕੀਆਂ ਅਸੀਂ ਬਣਾ ਕੇ ਤਿਆਰ ਕਰ ਲਈਆਂ ਹਨ। ਹੁਣ ਅਸੀਂ ਟਿੱਕੀਆਂ ਨੂੰ ਸਰਵ ਕਰਨੇ ਦੇ ਲਈ ਕਿਸੇ ਪਲੇਟ ਵਿੱਚ ਪਾ ਲਿਆ ਹੈ। ਟਿੱਕੀਆਂ ਨੂੰ ਮੈਂ ਤੁਹਾਨੂੰ ਦੋ ਤਰੀਕੇ ਨਾਲ ਸਰਵ ਕਰਨਾ ਦਿਖਾਵਾਂਗੀ। ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਕ੍ਰਿਸਪੀ ਟਿੱਕੀ ਬਣ ਕੇ ਤਿਆਰ ਹੋਈ ਹੈ। ਫੋਕ ਦੀ ਸਹਾਇਤਾ ਨਾਲ ਥੋੜ੍ਹਾ ਜਿਹਾ ਅਸੀਂ ਇਸ ਨੂੰ ਪ੍ਰੈਸ ਕਰ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਜੋ ਦਹੀਂ ਮੈਸ਼ ਕਰਕੇ ਰੱਖਿਆ ਹੋਇਆ ਸੀ ਉਹ ਟਿੱਕੀਆਂ ਤੇ ਪਾ ਲਵਾਂਗੇ। ਇਮਲੀ ਦੀ ਜੋ ਖੱਟੀ ਮਿੱਠੀ ਚਟਨੀ ਹੈ ਉਹ ਪਾਵਾਂਗੇ। ਧਨੀਏ ਅਤੇ ਪੁਦੀਨੇ ਦੀ ਹਰੀ ਚਟਨੀ ਪਾਵਾਂਗੇ। ਚਾਟ ਮਸਾਲਾ ਪਾ ਲਵਾਂਗੇ। ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਨੂੰ ਪਾਵਾਂਗੇ। ਥੋੜ੍ਹੀ ਜਿਹੀ ਮੈਂ ਇੱਥੇ ਚੁਕੰਦਰ ਕੱਦੂਕਸ ਕੀਤੀ ਹੋਈ ਪਾਈ ਹੈ। ਇਸ ਦੇ ਨਾਲ ਟਿੱਕੀਆਂ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਹੈ। ਇਸ ਤਰੀਕੇ ਨਾਲ ਅਸੀਂ ਦਹੀਂ ਨਾਲ ਟਿੱਕੀ ਨੂੰ ਸਰਵ ਕਰਾਂਗੇ। ਇੱਕ ਤਰੀਕਾ ਮੈਂ ਇੱਥੇ ਤੁਹਾਨੂੰ ਹੋਰ ਵਿਖਾ ਰਹੀ ਹਾਂ। ਦੋ ਟਿੱਕੀਆਂ ਅਸੀਂ ਹੋਰ ਪਲੇਟ ਵਿੱਚ ਪਾਈਆਂ ਹਨ। ਇਸ ਤੇ ਅਸੀਂ ਇਮਲੀ ਦੀ ਖੱਟੀ ਮਿੱਠੀ ਚਟਨੀ ਪਾ ਲਵਾਂਗੇ ਅਤੇ ਥੋੜ੍ਹੀ ਜਿਹੀ ਪੁਦੀਨੇ ਦੀ ਚਟਨੀ ਪਾਵਾਂਗੇ। ਮੂਲੀਆਂ ਅਤੇ ਕੱਦੂਕਸ ਕੀਤੀ ਹੋਈ ਚੁਕੰਦਰ ਪਾ ਲਵਾਂਗੇ।
ਜਿਸ ਤਰੀਕੇ ਨਾਲ ਤੁਸੀਂ ਟਿੱਕੀ ਪਸੰਦ ਕਰਦੇ ਹੋ, ਉਸ ਤਰੀਕੇ ਨਾਲ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ। ਥੋੜਾ ਜਿਹਾ ਚਾਟ ਮਸਾਲਾ ਅਤੇ ਜੀਰਾ ਪਾਊਡਰ ਅਸੀਂ ਇਸ ਤੇ ਵੀ ਪਾ ਲਿਆ ਹੈ। ਟਿੱਕੀਆਂ ਸਾਡੀਆਂ ਸਰਵ ਕਰਨ ਲਈ ਬਿਲਕੁਲ ਤਿਆਰ ਹਨ। ਜੇਕਰ ਤੁਹਾਨੂੰ ਆਲੂ ਟਿੱਕੀ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਅਤੇ ਮੇਰੇ ਚੈਨਲ ਅਮਨ ਵੈਜ ਰਸੋਈ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.